ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ 1 ਜੁਲਾਈ ਨੂੰ ਸਵੇਰੇ ਨਾ ਇੱਕ ਵੀਡੀਓ ਦੇਖੀ, ਸੁਣ ਕੇ ਬੜਾ ਮਨ ਦੁਖੀ ਹੋਇਆ। ਵੀਰ ਅਨਮੋਲ ਕਵਾਤਰਾ ਜੀ ਨੇ ਇਹ ਵੀਡੀਓ ਸ਼ੇਅਰ ਕੀਤੀ ਸੀ। ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਕਿਸੇ ਬੱਚੀ ਦਾ ਜਨਮ ਹੋਇਆ ਤੇ ਉਸ ਬੱਚੀ ਦੇ ਸਰੀਰ ਵਿੱਚ ਨੁਕਸ ਸੀ। ਇੱਕ ਤੇ ਉਹਦੇ ਫੋੜਾ ਸੀ ਰੀੜ੍ਹ ਦੀ ਹੱਡੀ ਦੇ ਵਿੱਚ ਤੇ ਇੱਕ ਉਹਦੇ ਪੈਰਾਂ ਦੇ ਵਿੱਚ ਕੋਈ ਫਾਲਟ ਸੀ। ਤੇ ਘਰਦਿਆਂ ਨੇ ਬੱਚੀ ਨੂੰ ਰੱਖਿਆ ਨਹੀਂ, ਬੱਚੀ ਨੂੰ ਸੁੱਟ ਦਿੱਤਾ। ਤੇ ਕੁਛ ਵੀਰਾਂ ਨੇ ਕੀ ਕੀਤਾ ਕਿ ਬੱਚੀ ਨੂੰ ਅਨਮੋਲ ਦੇ ਕੋਲ ਪਹੁੰਚਾ ਦਿੱਤਾ। ਅਨਮੋਲ ਵੀਰੇ ਨੇ ਫੋਨ ਕੀਤਾ ਘਰ ਉਹਨਾਂ ਦੇ, ਕੁੜੀ ਦੇ ਪਿਓ ਨਾਲ ਗੱਲ ਕੀਤੀ, ਉਹ ਕਹਿੰਦਾ ਜੀ ਮਾਂ ਨਾਲ ਗੱਲ ਕਰ ਲਓ। ਉਹਦੇ ਨਾਲ ਗੱਲ ਕੀਤੀ, ਉਹ ਕਹਿੰਦੇ ਜੀ ਬੱਚੇ ਦੀ ਮਾਂ ਨਾਲ ਗੱਲ ਕਰ ਲਓ। ਉਹਦੇ ਨਾਲ ਗੱਲ ਕੀਤੀ, ਉਹ ਕਹਿੰਦੇ ਜੀ ਦਾਦੇ ਨਾਲ ਗੱਲ ਕਰ ਲਓ। ਇੱਕ ਦੂਜੇ ਨੂੰ ਫੋਨ ਫੜਾਈ ਜਾਣ। ਅਨਮੋਲ ਨੇ ਕਹਿੰਦੇ ਜੀ ਸਾਡੇ ਕੋਲ ਪੈਸੇ ਹੈ ਨਹੀਂ ਆਉਣ ਲਈ। ਉਹ ਕਹਿੰਦਾ ਮੈਂ ਤੁਹਾਡੇ ਖਾਤੇ 'ਚ ਪੈਸੇ ਪਾ ਦਿੰਦਾ, 5-10 ਹਜ਼ਾਰ ਜਿੰਨਾ ਚਾਹੀਦਾ ਮੈਂ ਪਾ ਦਿੰਦਾ, ਔਰ ਜਿੰਨਾ ਪੈਸਾ ਕੁੜੀ ਦੇ ਲੱਗੇਗਾ ਮੈਂ ਲਾਵਾਂਗਾ। 5-10 ਲੱਖ, 50 ਲੱਖ, ਕਹਿੰਦਾ ਭਾਵੇਂ ਸਾਨੂੰ ਗੱਡੀਆਂ ਵੇਚਣੀਆਂ ਪੈਣ ਆਪਣੀਆਂ, ਅਸੀਂ ਪੈਸਾ ਲਾਵਾਂਗੇ ਤੇ ਕੁੜੀ ਨੂੰ ਬਚਾਵਾਂਗੇ। ਪਰ ਉਹ ਜਿਹੜੇ ਨਾ ਕਹਿੰਦੇ ਜੀ ਅਸੀਂ ਕੋਈ ਨਹੀਂ ਜੀ, ਸੋਚ ਕੇ ਦੱਸਾਂਗੇ ਤੁਹਾਨੂੰ। ਉਹਨਾਂ ਨੇ ਫੋਨ ਕੱਟ ਦਿੱਤਾ ਤੇ ਮੁੜ ਕੇ ਜਿਹੜੇ ਨਾ ਉਹ ਬੱਚੀ ਨੂੰ ਲੈਣ ਨਹੀਂ ਗਏ। ਤੇ ਬੱਚੀ ਵੀਰੇ ਨੇ ਕੀ ਕੀਤਾ ਵੀ ਭੇਜ ਦਿੱਤੀ ਆਸ਼ਰਮ ਦੇ ਵਿੱਚ। ਹੁਣ ਸਾਡੇ ਵਰਗੇ ਜਿਨ੍ਹਾਂ ਦੇ ਘਰ ਬੱਚਾ ਹੈ ਨਹੀਂ ਨਾ, ਉਹ ਤਰਸਦੇ ਆ। ਔਰ ਕਈਆਂ ਨੇ ਉਹਨੂੰ ਕਿਹਾ ਵੀ ਹੈ ਵੀ ਅਸੀਂ ਬੱਚੀ ਨੂੰ ਲੈਣ ਲਈ ਤਿਆਰ ਹਾਂ, ਜਿੱਦਾਂ ਦੀ ਵੀ ਹੈਗੀ ਆ, ਅਸੀਂ ਲੈਣ ਲਈ ਤਿਆਰ ਹਾਂ। ਤੇ ਬੜੀ ਹੈਰਾਨਗੀ ਹੁੰਦੀ ਹੈ ਵੀ ਲੋਕਾਂ ਦੀ ਸੋਚ ਤੇ, ਜਿਹੜੇ ਆਪਣੇ ਧੀਆਂ ਪੁੱਤਾਂ ਨੂੰ ਇੱਦਾਂ ਸੁੱਟੀ ਜਾਂਦੇ ਆ, ਬਾਅਦ ਦੇ ਵਿੱਚ ਜਦੋਂ ਮੁੰਡੇ ਨਸ਼ਿਆਂ ਤੇ ਲੱਗ ਜਾਂਦੇ ਆ, ਸਾਰਾ ਕੁਛ ਘਰ-ਬਾਰ ਵੇਚ ਦਿੰਦੇ ਆ, ਫਿਰ ਕਹਿੰਦੇ ਜੀ ਅਸੀਂ ਤੇ ਕੋਈ ਮਾੜਾ ਕੰਮ ਨਹੀਂ ਸੀ ਕੀਤਾ, ਸਾਨੂੰ ਰੱਬ ਨੇ ਕਾਹਦੀ ਸਜ਼ਾ ਦਿੱਤੀ ਆ। ਇਹ ਫਿਰ ਉਹਨਾਂ ਨੂੰ ਭੁੱਲ ਜਾਣਾ ਕਿ ਅਸੀਂ ਆਹ ਮਾੜਾ ਕੰਮ ਕੀਤਾ ਸੀ। ਤੇ ਇਹੋ ਜਿਹਿਆਂ ਦਾ ਸਮਾਜ ਦੇ ਵਿੱਚ ਪੂਰਨ ਬਾਈਕਾਟ ਹੋਣਾ ਚਾਹੀਦਾ। ਇਹਨਾਂ ਦੇ ਘਰ ਦੇ ਉੱਤੇ ਬਕਾਇਦਾ ਲਿਖ ਦੇਣਾ ਚਾਹੀਦਾ ਜੀ, ਇਹ ਕੁੜੀ ਮਾਰ ਦਾ ਘਰ ਹੈ। ਜਿੱਥੇ ਉਹ ਮੁੰਡਾ ਕੰਮ ਕਰਦਾ ਜਿਹਦੀ ਬੱਚੀ ਸੀ, ਉਹਨੂੰ ਕੰਮ ਤੋਂ ਕੱਢੋ ਵੀ ਤੂੰ ਕੁੜੀ ਮਾਰ ਆ। ਜੇ ਤੂੰ ਆਪਣੀ ਕੁੜੀ ਦਾ ਸਕਾ ਨਹੀਂ, ਕੱਲ੍ਹ ਨੂੰ ਸਾਡੇ ਬੱਚਿਆਂ ਦਾ ਵੀ ਨੁਕਸਾਨ ਕਰ ਸਕਦਾ ਤੂੰ। ਇਸ ਕਰਕੇ ਉਹਨੂੰ ਬੇਇੱਜ਼ਤ ਕਰਕੇ ਕੰਮ ਤੋਂ ਕੱਢ ਦੇਣਾ ਚਾਹੀਦਾ। ਉਹਨੂੰ ਅਹਿਸਾਸ ਹੋਏ ਆਪਣੇ ਪਾਪ ਦਾ ਵੀ ਉਹਨੇ ਕੀ ਪਾਪ ਕੀਤਾ ਹੈ। ਇਹਨਾਂ ਨੂੰ ਗੁਰੂ ਘਰ ਦੇ ਵਿੱਚ ਜਾਣ ਤੇ ਪਾਬੰਦੀ ਹੋਣੀ ਚਾਹੀਦੀ ਹੈ, ਕਿਉਂਕਿ ਕੁੜੀ ਮਾਰ ਨੂੰ ਤੇ ਉੱਦਾਂ ਹੀ ਮਿਲਵਰਤਨ ਮਨ੍ਹਾ ਕੀਤਾ ਜਾਂਦਾ ਜਦੋਂ ਅੰਮ੍ਰਿਤ ਵੀ ਛਕਾਇਆ ਜਾਂਦਾ। ਧੀਰ ਮੱਲੀਆ ਰਾਮ ਰਾਈਏ, ਕੁੜੀ ਮਾਰ, ਨੜੀ ਮਾਰ ਤੇ ਨਿਰੰਕਾਰੀਆਂ ਦੇ ਨਾਲ।
ਇਸ ਕਰਕੇ ਕਿਸੇ ਵੀ ਖੁਸ਼ੀ ਗਮੀ ਦੇ ਮੌਕੇ 'ਤੇ ਇਹਨਾਂ ਨੂੰ ਕੋਈ ਵੀ ਗੁਰੂ ਘਰ ਦਾ ਇਹਨਾਂ ਨੂੰ ਕੋਈ ਭਾਂਡਾ ਨਹੀਂ ਦੇਣਾ ਚਾਹੀਦਾ, ਗੁਰੂ ਸਾਹਿਬ ਦਾ ਸਰੂਪ ਨਹੀਂ ਇਹਨਾਂ ਦੇ ਘਰ ਜਾਣਾ ਚਾਹੀਦਾ। ਇਹਨਾਂ ਦੀ ਕੋਈ ਖੁਸ਼ੀ ਦੇ ਗਮੀ ਦੇ ਮੌਕੇ 'ਤੇ ਇਹਨਾਂ ਦੀ ਅਰਦਾਸ ਨਹੀਂ ਹੋਣੀ ਚਾਹੀਦੀ। ਇਹ ਹੁਣ ਗ੍ਰੰਥੀ ਸਿੰਘਾਂ ਨੂੰ ਵੀ ਸੋਚਣਾ ਚਾਹੀਦਾ, ਪ੍ਰਬੰਧਕ ਕਮੇਟੀ ਨੂੰ ਵੀ ਸੋਚਣਾ ਚਾਹੀਦਾ। ਇਹਨਾਂ ਦਾ ਪੂਰਨ ਤੌਰ 'ਤੇ ਬਾਈਕਾਟ ਕਰੋ ਔਰ ਇਹਨਾਂ ਨੂੰ ਆਪਣੇ ਬੱਚਿਆਂ ਦੇ ਲਾਗੇ ਵੀ ਨਾ ਖੜ੍ਹੇ ਹੋਣ ਦਿਓ ਇਸ ਟੱਬਰ ਨੂੰ। ਜਿਹੜੇ ਆਪਣੇ ਸਕੀ ਬੱਚੀ ਨੂੰ ਸੁੱਟ ਸਕਦੇ ਨੇ, ਕੱਲ੍ਹ ਨੂੰ ਤੁਹਾਡੇ ਬੱਚਿਆਂ ਦਾ ਵੀ ਨੁਕਸਾਨ ਕਰ ਸਕਦੇ ਆ। ਇਸ ਕਰਕੇ ਇਹਨਾਂ ਦਾ ਮੈਂ ਫਿਰ ਕਹਿੰਦਾ, ਇਹਨਾਂ ਦਾ ਪੂਰਨ ਬਾਈਕਾਟ ਕਰੋ। ਇਹ ਗੁਰਦਾਸਪੁਰ ਜ਼ਿਲ੍ਹੇ ਦੇ ਆ, ਮੈਨੂੰ ਪਤਾ ਨਹੀਂ, ਜੇ ਮੈਨੂੰ ਫੋਨ ਨੰਬਰ ਪਤਾ ਹੁੰਦਾ ਮੈਂ ਵੀ ਲਾਹਨਤਾਂ ਪਾਉਂਦਾ। ਔਰ ਕੋਈ ਗੱਲ ਨਹੀਂ, ਗੱਲ ਪਤਾ ਲੱਗਣੋਂ ਰਹਿੰਦੀ ਨਹੀਂ ਕਿਤੇ। ਪਤਾ ਕਰਕੇ ਇਹਨੂੰ ਵੱਧ ਤੋਂ ਵੱਧ ਲਾਹਨਤਾਂ ਪਾਓ ਜਿਨ੍ਹਾਂ ਨੇ ਆਪਣੀ ਬੱਚੀ ਨੂੰ ਇੱਦਾਂ ਸੁੱਟਿਆ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।